ਪੰਜਾਬ Vigilance ਵੱਲੋਂ bikram singh majithia ਦੇ ਉੱਤੇ ਵੱਡੀ ਇੱਕ ਕਾਰਵਾਈ ਕੀਤੀ ਗਈ ਹੈ। ਇੱਕ ਵੱਡਾ ਐਕਸ਼ਨ ਹੋਇਆ ਜਿਸ ਦੇ ਵਿੱਚ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਮਾਮਲਾ 540 ਕਰੋੜ ਰੁਪਏ ਨੂੰ ਲੈ ਕੇ ਚਰਚਾਵਾਂ ਤੇਜ਼ ਹੁੰਦੀਆਂ ਜਾ ਰਹੀਆਂ ਤੇ ਦੂਸਰੇ ਪਾਸੇ ਹੁਣ ਇਹ ਚਰਚਾ ਇੱਕ ਅਲੱਗਾ ਸ਼ੁਰੂ ਹੋ ਗਈ ਹੈ ਕਿ ਕੀ ਕਾਂਗਰਸ ਦੇ ਲੀਡਰ ਵੀ ਇਸ ਮਾਮਲੇ ਦੇ ਵਿੱਚ ਲਿਆਂਦੇ ਜਾ ਸਕਦੇ ਆ ਜਾਂ ਉਹਨਾਂ ਉੱਤੇ ਵੀ ਕੋਈ ਕਿਸੇ ਤਰ੍ਹਾਂ ਦੀ ਗਾਜ ਡਿੱਗ ਸਕਦੀ ਹੈ। ਇਹਦਾ ਕਾਰਨ ਤਾਂ ਵੀ ਵਾਚਿਆ ਜਾ ਰਿਹਾ ਕਿਉਂਕਿ bikram singh majithia ਦੇ ਸੰਬੰਧੀ ਜਿਹੜੇ ਮਾਮਲੇ 2012 ਤੋਂ ਲੈ ਕੇ ਹੁਣ ਤੱਕ ਚੱਲਦੇ ਆ ਰਹੇ ਨੇ, ਉਸ ਸਮੇਂ ਦੌਰਾਨ ਅਕਾਲੀ ਦਲ ਔਰ ਕਾਂਗਰਸ ਇਹ ਦੋਵੇਂ ਸਰਕਾਰਾਂ ਰਹਿ ਚੁੱਕੀਆਂ ਨੇ, ਯਾਨੀ ਕਿ ਇਹ ਦੋਵੇਂ ਪਾਰਟੀਆਂ ਸਰਕਾਰਾਂ ਹੰਢਾ ਚੁੱਕੀਆਂ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜਿੱਥੇ ਕਾਂਗਰਸ ਦੇ ਸੀਨੀਅਰ ਲੀਡਰ, ਜਿਹਦੇ ਵਿੱਚ ਸੁਖਪਾਲ ਖਹਿਰਾ, ਸੁਖਜਿੰਦਰ ਰੰਧਾਵਾ ਹੈਗੇ ਨੇ, ਉਹ ਇਸ ਗੱਲ ਦੀ ਵਿਰੋਧਤਾ ਕਰ ਰਹੇ ਹੈ, ਪ੍ਰਤਾਪ ਸਿੰਘ ਬਾਜਵਾ ਨੇ ਇਸ ਗੱਲ ਦੀ ਵਿਰੋਧਤਾ ਕਰ ਰਹੇ ਹੈ ਕਿ bikram singh majithia ਦੇ ਨਾਲ ਗਲਤ ਕੀਤਾ ਗਿਆ। ਇਸ ਸਥਿਤੀ ਦੇ ਵਿੱਚ ਇਹ ਵੀ ਹੁਣ ਚਰਚਾਵਾਂ ਚੱਲ ਪਈਆਂ ਕਿ ਸ਼ਾਇਦ ਇਹਨਾਂ ਲੀਡਰਾਂ ਦੇ ਉੱਤੇ ਵੀ ਕਿਸੇ ਨਾ ਕਿਸੇ ਕਿਸਮ ਦਾ ਐਕਸ਼ਨ ਹੋ ਸਕਦਾ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਜਤਾ ਦਿੱਤਾ, ਇਹ ਵੀ ਜ਼ਾਹਿਰ ਕਰ ਦਿੱਤਾ ਕਿ ਪ੍ਰਗਟ ਸਿੰਘ ਨੂੰ ਲੈ ਕੇ ਐਕਸ਼ਨ ਦੀ ਸੰਭਾਵਨਾ ਅਜੇ ਤੱਕ ਜਤਾਈ ਜਾ ਰਹੀ ਹੈ, ਕਿਉਂਕਿ ਚਰਨਜੀਤ ਸਿੰਘ ਚੰਨੀ ਦੇ ਬਕੌਲ ਇਨਫੋਰਮੇਸ਼ਨ ਪਹਿਲਾਂ ਪ੍ਰਗਟ ਸਿੰਘ ਸੰਬੰਧੀ ਆਈ ਸੀ ਕਿ ਉਹਨਾਂ ਦੇ ਉੱਤੇ ਪਰਚਾ ਦਰਜ ਹੋ ਸਕਦਾ ਹੈ, ਪਰ ਉਸ ਇੰਟਰਵਿਊ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੇ ਇਹ ਵੀ ਜ਼ਰੂਰ ਉੱਚ ਕਿਹਾ ਕਿ ਪ੍ਰਗਟ ਸਿੰਘ ਨੂੰ ਲੈ ਕੇ ਹੁਣ ਵੀ ਇਹ ਖਦਸ਼ੇ ਨੇ। ਕਿਤੇ ਨਾ ਕਿਤੇ ਇਹ ਵੀ ਚਰਚਾਵਾਂ ਸੀ ਕਿ ਪ੍ਰਗਟ ਸਿੰਘ ਇਲੈਕਸ਼ਨਸ ਤੋਂ ਬਾਅਦ ਗਾਇਬ ਹੋ ਗਏ ਨੇ, ਨਜ਼ਰ ਨਹੀਂ ਆ ਰਹੇ, ਲੁਧਿਆਣਾ ਜ਼ਿਮਨੀ ਚੋਣ ਤੋਂ ਬਾਅਦ ਉਹਨਾਂ ਦਾ ਫੋਨ ਬੰਦ ਆ ਰਿਹਾ ਹੈ ਤੇ ਇਹ ਖਦਸ਼ੇ ਜ਼ਰੂਰ ਜ਼ਾਹਿਰ ਕੀਤੇ ਜਾ ਰਹੇ ਆ ਕਿ ਸ਼ਾਇਦ ਪ੍ਰਗਟ ਸਿੰਘ ਵੀ ਰਡਾਰ ਤੇ ਹੋ ਸਕਦੇ ਨੇ। ਪਰ ਕਿਤੇ ਨਾ ਕਿਤੇ ਚਰਚਾਵਾਂ ਦੇ ਵਿੱਚ ਪ੍ਰਗਟ ਸਿੰਘ ਤੋਂ ਇਲਾਵਾ ਬਾਕੀ ਲੀਡਰਾਂ ਦਾ ਨਾਮ ਵੀ ਆ ਰਿਹਾ, ਜਿਨ੍ਹਾਂ ਦੇ ਵਿੱਚ ਪ੍ਰਤਾਪ ਬਾਜਵਾ ਦਾ ਨਾਮ ਕਿਤੇ ਨਾ ਕਿਤੇ ਵਿਚਾਰਿਆ ਜਾ ਰਿਹਾ, ਸੁਖਪਾਲ ਖਹਿਰਾ ਦਾ ਨਾਮ ਵਿਚਾਰਿਆ ਜਾ ਰਿਹਾ। ਦੂਸਰੇ ਪਾਸੇ ਸੁਖਜਿੰਦਰ ਰੰਧਾਵਾ ਜਿਹੜੇ ਕਾਂਗਰਸ ਦੀ ਸਰਕਾਰ ਵੇਲੇ 2017 ਤੋਂ 2022 ਤੱਕ ਉਹ ਜੇਲ੍ਹ ਮੰਤਰੀ ਆ ਔਰ ਸਾਬਕਾ ਉਪ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਉੱਤੇ ਵੀ ਵਿਚਾਰ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਹਾਲਾਂਕਿ ਜ਼ਰੂਰ ਇਹ ਲੀਡਰ ਹੁਣ ਵਾਰੋ-ਵਾਰੀ ਬੋਲਦੇ ਨਜ਼ਰ ਆ ਰਹੇ। ਚਰਨਜੀਤ ਸਿੰਘ ਚੰਨੀ ਦੀ ਇੰਟਰਵਿਊ ਆ ਗਈ ਹੈ, ਸੁਖਪਾਲ ਖਹਿਰਾ ਬੋਲ ਚੁੱਕੇ ਨੇ ਔਰ ਬੋਲਦੇ ਰਹੇ ਨੇ। ਇਸ ਬਾਰੇ ਸੁਖਜਿੰਦਰ ਰੰਧਾਵਾ ਦੀ ਇੰਟਰਵਿਊ ਜਿਹੜੀ ਆ ਉਹ ਆ ਚੁੱਕੀ, ਉਹਨਾਂ ਦੇ ਬਿਆਨ ਆ ਗਏ ਆ। ਪ੍ਰਤਾਪ ਸਿੰਘ ਬਾਜਵਾ ਇਸ bikram singh majithia ਵਾਲੇ ਮਸਲੇ ਉੱਤੇ ਇਤਰਾਜ਼ ਖੜਾ ਕਰ ਰਹੇ ਹੈ ਔਰ ਕਿਤੇ ਨਾ ਕਿਤੇ ਇਹ ਸਵਾਲ ਵੀ ਬਰਕਰਾਰ ਹੈ ਕਿ ਜਦੋਂ ਕਾਂਗਰਸ ਦੀ ਸਰਕਾਰ ਰਹੀ ਜਾਂ ਭਾਵੇਂ ਕੈਪਟਨ ਅਮਰਿੰਦਰ ਸਿੰਘ ਵੀ ਉਸ ਵੇਲੇ ਮੁੱਖ ਮੰਤਰੀ ਸੀ, ਤਾਂ ਸਭ ਕੁਝ ਹੁੰਦਿਆਂ ਸੁਣਦਿਆਂ, ਕਿਉਂਕਿ ਜਦੋਂ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਇਸ ਬਾਰੇ ਦਾਅਵਾ ਕਰਦੇ ਆ ਕਿ ਸਾਰੇ ਸਬੂਤ ਮੌਜੂਦ ਸੀਗੇ, ਜਦੋਂ ਪੰਜਾਬ ਦੇ ਸਾਬਕਾ ਡੀਜੀਪੀ ਇਹ ਦਾਅਵਾ ਕਰਦੇ ਆ ਕਿ 2012 ਵਿੱਚ ਹੀ ਸਾਰੇ ਸਬੂਤ ਮੌਜੂਦ ਸੀਗੇ, ਫਿਰ ਕਾਰਵਾਈ ਕਿਉਂ ਨਹੀਂ ਕੀਤੀ ਗਈ? ਇਹ ਸਵਾਲ ਜਿਹੜੇ ਨੇ ਵੱਡੇ ਖੜੇ ਹੁੰਦੇ ਨੇ। ਇਹ ਅਕਾਲੀ ਸਰਕਾਰ ਤੇ ਵੀ ਹੁੰਦੇ ਨੇ ਔਰ ਕਾਂਗਰਸ ਤੇ ਵੀ ਹੁੰਦੇ ਨੇ, ਔਰ ਕਾਂਗਰਸ ਦੇ ਵਿੱਚ ਇਹਨਾਂ ਲੀਡਰਾਂ ਦਾ ਉਸ ਵੇਲੇ ਅਹੁਦੇਦਾਰ ਹੋਣਾ ਇਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ। ਔਰ ਜ਼ਾਹਿਰਤਨ ਹੁਣ ਤਾਂ ਹੀ ਕਰਕੇ ਸ਼ਾਇਦ ਇਹਨਾਂ ਸਾਰਿਆਂ ਦਾ ਨਾਮ ਆ ਰਿਹਾ ਔਰ ਕਿਤੇ ਨਾ ਕਿਤੇ ਪ੍ਰਗਟ ਸਿੰਘ ਦਾ ਨਾਮ ਜ਼ਿਆਦਾ ਸਟਰੋਂਗਲੀ ਵਿਚਾਰਿਆ ਜਾਣ ਲੱਗਿਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।